ਜਿਹੜਾ ਇਹ ਔੜ ਦੇ ਵਿੱਚ ਫਲੈਗ ਮਾਰਚ ਕੱਢਿਆ, ਇਹ ਕਾਹਦੇ ਸੰਬੰਧ ਵਿੱਚ ਕੱਢਿਆ ਗਿਆ?
ਅ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ ਨਾ ਜੀ ਚੌਦਾਂ ਨੂੰ, ਉਹਦੇ ਰਿਗਾਰਡਿੰਗ ਲੋਕਾਂ 'ਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਮੱਦੇਨਜ਼ਰ ਅੱਜ ਪੂਰੀ ਸਬ ਡਿਵੀਜ਼ਨ Nawanshahr ਦੇ ਪਿੰਡਾਂ 'ਚ ਰੋਡ ਮਾਰਚ ਕੱਢਿਆ ਜਾ ਰਿਹਾ ਹੈ, ਤਾਂ ਕਿ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਕਿ ਪੁਲਿਸ ਪੂਰੀ ਤਰ੍ਹਾਂ ਚਾਕ ਚੌਕੰਦ ਹੈ ਔਰ ਜਿਹੜੇ ਇਸ ਇਲੈਕਸ਼ਨ ਨੂੰ ਫੇਅਰ ਐਂਡ ਫ੍ਰੀ ਕਰਾਉਣ ਲਈ ਅਸੀਂ ਕੋਈ ਕਸਰ ਨਹੀਂ ਰੱਖਾਂਗੇ ਔਰ ਵਧੀਆ ਢੰਗ ਨਾਲ ਇਲੈਕਸ਼ਨ ਕਰਾਇਆ ਜਾਏਗਾ।
ਸਰ, ਇਹ ਫਲੈਗ ਮਾਰਚ ਤੁਸੀਂ ਦੇਖਿਆ ਤੇ ਕੀ ਹਾਲਾਤ ਕਿੱਦਾਂ ਦੇ ਆ ਇਸ ਵੇਲੇ ਆਪਣੇ ਏਰੀਆ 'ਚ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅ, ਬਿਲਕੁਲ ਪੀਸਫੁਲ ਹੈ। ਅ, ਲੋਕਾਂ ਨੂੰ ਮੁਬਾਰਕਬਾਦ ਦਵਾਂਗੇ ਇਸ ਚੀਜ਼ ਲਈ ਕਿ ਸਾਡਾ ਇਲਾਕਾ ਅ, ਬੜਾ ਅਮਨ ਪਸੰਦ ਇਲਾਕਾ ਹੈ ਔਰ ਲੋਕ ਬੜੇ ਪੀਸਫੁਲ ਢੰਗ ਨਾਲ ਇਸ ਇਲੈਕਸ਼ਨ ਦੇ ਪ੍ਰੋਸੈਸ 'ਚ ਹੈ। ਸੋ ਅਸੀਂ ਇਸ ਪ੍ਰੋਸੈਸ ਨੂੰ ਇਸੇ ਤਰ੍ਹਾਂ ਕਾਇਮ ਰੱਖਾਂਗੇ। ਲਾ ਐਂਡ ਆਰਡਰ ਬਿਲਕੁਲ ਸਥਿਤੀ ਜਿਹੜੀ ਕਾਇਮ ਰੱਖਣ ਲਈ ਇਹ ਫਲੈਗ ਮਾਰਚ ਵੀ ਕੀਤਾ ਜਾ ਰਿਹਾ ਹੈ, ਲੋਕਾਂ ਦਾ ਜਿਹੜਾ ਮਨੋਬਲ ਹੈਗਾ ਤਾਂ ਕਿ ਫ੍ਰੀ ਐਂਡ ਫੇਅਰ ਹੋ ਕੇ ਆਪਣੀ ਵੋਟ ਕਾਸਟ ਕਰ ਸਕਣ।